ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਹੰਨੇ ਹੰਨੇ ਪਾਤਸ਼ਾਹੀ ਕਿਤਾਬ, ਜੋ ਭਾਈ ਜਗਦੀਪ ਸਿੰਘ ਜੀ ਫਰੀਦਕੋਟ ਵੱਲੋਂ ਲਿਖੀ ਗਈ ਹੈ। ਸਿੱਖ ਇਤਿਹਾਸ ਆਪ ਜੀ ਨਾਲ ਸਾਂਝਾ ਕਰ ਰਹੇ ਹਾਂ। ਇਤਿਹਾਸ ਸਾਂਝਾ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਹੋਰਨਾਂ ਭੈਣਾਂ ਭਰਾਵਾਂ ਤੱਕ ਪਹੁੰਚ ਸਕੇ। ਪਿਛਲੇ ਅਧਿਆਏ ਵਿੱਚ ਤੁਸੀਂ ਸੁਣਿਆ ਕਿ ਕਿੱਦਾਂ ਲਖਪਤ ਰਾਏ ਲੱਖੂ ਖੱਤਰੀ, ਜੋ ਉਸਦੇ ਭਰਾ ਨੂੰ ਜਸਪਤ ਰਾਏ ਜੱਸੂ ਖੱਤਰੀ ਨੂੰ ਸਿੰਘਾਂ ਨੇ ਸੋਧ ਦਿੱਤਾ ਸੀ, ਉਸ ਦਾ ਧੌਣ ਉਸ ਦੀ ਲਾਹ ਦਿੱਤੀ ਸੀ। ਉਸ ਦਾ ਬਦਲਾ ਲੈਣ ਲਈ ਲੱਖੂ ਖੱਤਰੀ ਮੁਗਲ ਫੌਜ ਨੂੰ ਨਾਲ ਲੈ ਕੇ ਜੰਗਲ ਵਿੱਚ ਸਿੱਖਾਂ ਦਾ ਪਿੱਛਾ ਕਰ ਰਿਹਾ ਹੈ। ਅੱਗੇ ਇਤਿਹਾਸ ਸ਼ੁਰੂ ਹੋਇਆ ਹੈ। ਆਓ ਖਾਲਸਾ ਜੀ, ਦਰਿਆ ਦੀ ਭੇਟ ਹੋਣ ਨਾਲੋਂ ਚੰਗਾ ਹੈ ਕਿ ਅਸੀਂ ਜੂਝ ਕੇ ਸ਼ਹੀਦੀਆਂ ਪਾਈਏ। ਭਾਈ ਸੁੱਖਾ ਸਿੰਘ ਬੋਲੇ, ਜੀ ਖਾਲਸਾ ਜੀ, ਸਤਿਗੁਰ ਆਖਿਆ ਹੈ ਕਿ ਸਨਮੁਖ ਜੂਝ ਕੇ ਮਰਨ ਵਾਲਾ ਸਿੱਖ 1.25 ਲੱਖ ਵਿੱਚ ਗਿਣਿਆ ਜਾਏਗਾ। ਆਓ ਸਤਿਗੁਰਾਂ ਦੇ ਬਚਨ ਪਾਲੀਏ ਤੇ ਆਪਣੀ ਗਿਣਤੀ 1.25 ਲੱਖੀਏ ਵਿੱਚ ਕਰਵਾਈਏ। ਸਰਦਾਰ ਚੜ੍ਹਤ ਸਿੰਘ ਨੇ ਸਿੱਖ ਜਥੇ ਨੂੰ ਵੰਗਾਰ ਪਾਈ। ਖਾਲਸੇ ਨੇ ਦੋਹੀਂ ਪਾਸੇ ਮੂੰਹ ਕਰ ਲਿਆ ਤੇ ਭਾਈ ਸੁੱਖਾ ਸਿੰਘ ਜੀ ਦੀ ਅਗਵਾਈ ਵਿੱਚ ਹੱਲਾ ਬੋਲ ਦਿੱਤਾ। ਉਹਨਾਂ ਦੀ ਰਣਨੀਤੀ ਹੈ ਕਿ ਕਿਸੇ ਤਰ੍ਹਾਂ ਪਹਾੜ ਜਿੱਤਿਆ ਜਾ ਸਕੇ, ਪਰ ਅੱਗੇ ਪਹਾੜੀਏ ਰਾਹ ਰੋਕੀ ਖਲੋਤੇ ਸਨ ਤੇ ਗੋਲੀਆਂ ਤੇ ਪੱਥਰ ਮਾਰ-ਮਾਰ ਸਿੰਘਾਂ ਨੂੰ ਪਹਾੜ ਸਰ ਕਰਨੋਂ ਰੋਕ ਰਹੇ ਸਨ। ਜਿਹੜੇ ਸਿੰਘ ਪਹਾੜ ਤੇ ਕੁਝ ਉੱਪਰ ਤੱਕ ਚੜ੍ਹ ਵੀ ਜਾਂਦੇ, ਉਹਨਾਂ ਨੂੰ ਮੁਗਲਾਂ ਦੀਆਂ ਤੋਪਾਂ ਦੇ ਗੋਲੇ ਡੇਗ ਲੈਂਦੇ। ਸਿੰਘਾਂ ਦੀਆਂ ਬਾਹਾਂ, ਲੱਤਾਂ ਤੇ ਹੋਰ ਹੱਡੀਆਂ ਤੋਪਾਂ ਦੇ ਗੋਲਿਆਂ ਨੇ ਚੂਰ-ਚੂਰ ਕਰ ਦਿੱਤੀਆਂ। ਪਹਾੜੀ ਰਾਜਪੂਤ ਕਿਸੇ ਵੀ ਤਰ੍ਹਾਂ ਨਹੀਂ ਚਾਹੁੰਦੇ ਕਿ ਸਿੱਖ ਪਹਾੜ ਉੱਤੇ ਚੜ੍ਹ ਜਾਣ, ਪਰ ਪਹਾੜੀ ਜੰਗਲਾਂ ਦੀ ਓਟ ਤਕਾਉਂਦੇ ਸਿੰਘ ਫਿਰ ਵੀ ਪਹਾੜਾਂ ਨੂੰ ਝੁਕਾਉਣ ਲਈ ਦਾਅ ਲਾ ਹੀ ਰਹੇ ਸਨ। ਸ਼ਸਤਰਾਂ ਨਾਲ ਪੱਟ-ਪੱਟ ਕੇ ਸਿੰਘਾਂ ਨੇ ਪਹਾੜਾਂ ਵਿੱਚ ਲੁੱਕ ਕੇ ਬੈਠਣ ਜੋਗੇ ਮੋਰਚੇ ਬਣਾ ਲਏ ਸਨ। ਇਹਨਾਂ ਮੋਰਚਿਆਂ ਕਾਰਨ ਉਹ ਪਹਾੜੀਆਂ ਦੀਆਂ ਗੋਲੀਆਂ ਪੱਥਰਾਂ ਤੋਂ ਬਚ ਸਕਦੇ ਸਨ। ਇਸ ਤਰ੍ਹਾਂ ਸਿੱਧੀਆਂ ਖੜ੍ਹੀਆਂ ਪਹਾੜੀਆਂ ਉੱਪਰੋਂ ਵੀ ਸਿੰਘਾਂ ਨੇ ਕਟਾਰਾਂ ਕਰਦਾ ਨਾਲ ਪੈਰ ਰੱਖਣ ਲਈ ਪੌਂਡੇ ਬਣਾ ਲਏ ਤੇ ਆਖਰ ਪਹਾੜ ਤੇ ਚੜ੍ਹ ਗਏ। ਸਾਰੇ ਪਹਾੜੀਏ ਇਕੱਠੇ ਹੋ ਕੇ ਸਿੰਘਾਂ ਵੱਲ ਆਏ। ਸਿੰਘ ਵੀ ਦ੍ਰਿੜਤਾ ਨਾਲ ਟਾਕਰੇ ਲਈ ਤਿਆਰ ਹੋ ਗਏ, ਕਿਉਂਕਿ ਇੱਕ ਤਾਂ ਉਹਨਾਂ ਨੂੰ ਪਹਾੜੀਆਂ ਦੀ ਬਹਾਦਰੀ ਦਾ ਪਤਾ ਸੀ ਤੇ ਦੂਜਾ ਉਹ ਨਹੀਂ ਚਾਹੁੰਦੇ ਸਨ ਕਿ ਥੋੜ੍ਹੀ ਜਿਹੀ ਢਿੱਲ ਕਰਕੇ ਵੀ ਪਹਾੜ ਹੱਥੋਂ ਜਾਂਦਾ ਰਹੇ। ਭਾਈ ਬਾਗੜ ਸਿੰਘ ਨੂੰ ਯਾਦ ਕਰੋ ਸਿੰਘੋ, ਤੇ ਟੁੱਟ ਪਾਓ ਇਹਨਾਂ ਅਕਿਰਤ ਘਨਾਂ ਦੀ ਡਾਰ ਉੱਤੇ। ਬਸ ਫਿਰ ਕੀ ਸੀ, ਇੱਧਰੋਂ ਸਿੰਘਾਂ ਨੇ ਪਹਾੜੀਆਂ ਦੇ ਭਰਵੇਂ ਹਮਲੇ ਦਾ ਜਵਾਬ ਦਿੱਤਾ ਤੇ ਪਹਾੜ ਦੇ ਦੂਜੇ ਪਾਸਿਓਂ ਇੱਕ ਹੋਰ ਜਥਾ ਚੜ੍ਹ ਆਇਆ। ਦੋਵੇਂ ਪਾਸਿਆਂ ਤੋਂ ਘਿਰੇ ਜਾਣ ਤੇ ਪਹਾੜੀਆਂ ਨੇ ਮੈਦਾਨ ਛੱਡ ਕੇ ਭੱਜਣਾ ਹੀ ਆਪਣੇ ਹਿੱਤ ਵਿੱਚ ਜਾਣਿਆ। ਉਹਨਾਂ ਪੂਛ ਲੱਤਾਂ ਵਿੱਚ ਲਈ ਤੇ ਪਲਾਂ ਵਿੱਚ ਹਰਨ ਹੋ ਗਏ।
ਪਹਾੜ ਹੁਣ ਸਿੰਘਾਂ ਦੇ ਕਬਜ਼ੇ ਵਿੱਚ ਹੈ। ਪਹਾੜੀਆਂ ਨੂੰ ਮਾਰ ਲੈਣ ਤੋਂ ਬਾਅਦ ਹੁਣ ਸਿੰਘਾਂ ਨੇ ਅੱਗੇ ਵਧਣ ਦਾ ਸੋਚਿਆ ਹੈ। ਪਹਾੜ ਦੇ ਨਾਲ ਨਾਲ ਵਗਦੇ ਦਰਿਆ ਕੋਲੋਂ ਜਾਂਦੀ ਭੀੜੀ ਜਿਹੀ ਪਗਡੰਡੀ ਤੋਂ ਸਿੰਘਾਂ ਨੇ ਅੱਗੇ ਵਧਣਾ ਸ਼ੁਰੂ ਕੀਤਾ। ਦਰਿਆ ਦੇ ਕੰਢੇ ਇਸ ਪਗਡੰਡੀ ਤੇ ਮਸਾਂ ਪੈਰ ਧਰਨ ਜੋਗੀ ਥਾਂ ਹੈ। ਅੱਗੇ ਪਿੱਛੇ ਵਾਲਿਆਂ ਦਾ ਕੁਝ ਪਤਾ ਨਹੀਂ ਲੱਗਦਾ ਕਿ ਕਿਵੇਂ ਆ ਰਹੇ ਹਨ। ਹਾਲਾਂਕਿ ਬਹੁਤ ਸਿੰਘਾਂ ਲਈ ਇਸ ਭੀੜੇ ਰਾਹ ਤੋਂ ਲੰਘਣਾ ਕਠਿਨ ਹੋ ਰਿਹਾ ਹੈ, ਪਰ ਪਿੱਛੇ ਤਾਂ ਕਿਸੇ ਹਾਲ 'ਚ ਨਹੀਂ ਮੁੜਿਆ ਜਾ ਸਕਦਾ ਸੀ। ਪੈਰ ਤਿਲਕਣ ਕਰਕੇ ਕੁਝ ਸਿੰਘ ਦਰਿਆ ਦੀ ਭੇਟ ਵੀ ਹੋ ਗਏ ਸਨ। ਭੁੱਖੇ ਤਿਹਾਏ ਸਿੰਘਾਂ ਨੂੰ ਦਰਿਆ ਦੇ ਨਾਲ ਤੁਰੇ ਜਾਂਦੇ ਹੋਏ ਵੀ ਵਾਲੋਂ ਵਾਲੋਂ ਨਿੱਕੇ ਇਸ ਖਤਰਨਾਕ ਰਾਹ ਕਰਕੇ ਪਾਣੀ ਪੀਣਾ ਨਸੀਬ ਨਹੀਂ ਹੋ ਰਿਹਾ। ਕੈਸੀ ਕਠਿਨ ਪ੍ਰੀਖਿਆ ਵਿੱਚੋਂ ਲੰਘ ਰਿਹਾ ਹੈ ਖਾਲਸਾ ਪੰਥ। ਕੁਝ ਚਿਰ ਦੇ ਸਫ਼ਰ ਮਗਰੋਂ ਅੱਗੇ ਹਰੇ ਭਰੇ ਪਹਾੜ ਦਿਖਾਈ ਦੇਣ ਲੱਗੇ ਹਨ। ਕਾਫੀ ਸਿੰਘ ਪਾਰ ਹੋ ਗਏ, ਪਰ ਬਹੁਤੇ ਹਜੇ ਵੀ ਭੀੜੇ ਰਾਹ ਤੇ ਫਸੇ ਹੋਏ ਹਨ। ਇੱਧਰ ਤੁਰਕਾਂ ਨੇ ਜੰਗੀ ਨਰਸਿੰਘਾ ਵਜਾ ਦਿੱਤਾ ਹੈ। ਲਖਪਤ ਰਾਏ ਨੇ ਐਲਾਨ ਕੀਤਾ, ਮੇਰੇ ਬਹਾਦਰ ਸਿਪਾਹੀਓ, ਅਸੀਂ ਸਿੰਘਾਂ ਦੀ ਜੜ੍ਹ ਖਤਮ ਕਰ ਦੇਣੀ ਹੈ। ਕੋਈ ਸਿਪਾਹੀ ਪਹਿਲਾਂ ਲੁੱਟ ਮਾਰ ਵੱਲ ਨਾ ਪਵੇ। ਹਾਂ, ਸਿੰਘਾਂ ਨੂੰ ਮਾਰ ਕੇ ਜਿੰਨੀ ਵੀ ਲੁੱਟ ਕਰੋਗੇ ਮਾਫ ਹੋਏਗੀ। ਸਿੰਘ ਦਾ ਸਿਰ ਵੱਢ ਕੇ ਲਿਆਉਣ ਵਾਲੇ ਨੂੰ 5 ਰੁਪਈਆਂ ਦਾ ਇਨਾਮ ਮੈਂ ਆਪ ਦਿਆਂਗਾ, ਪਰ ਇਹ ਨਾ ਹੋਵੇ ਕਿ ਤੁਹਾਡਾ ਧਿਆਨ ਲੁੱਟ ਵੱਲ ਹੋ ਜਾਵੇ ਤੇ ਸਿੰਘ ਤੁਹਾਡੇ ਤੇ ਭਾਰੂ ਪੈ ਜਾਣ। 5 ਰੁਪਈਆਂ ਦੇ ਇਨਾਮ ਤੇ ਲੁੱਟ ਦੇ ਲਾਲਚ ਕਰਕੇ ਮੁਗਲ ਫੌਜ ਸਿੰਘਾਂ ਤੇ ਟੁੱਟ ਕੇ ਪੈ ਗਈ ਹੈ। ਤੋਪਾਂ ਨੇ ਅੱਗ ਵਰਾਈ। ਤੁਰਕ ਘੋੜਿਆਂ ਦੇ ਫੇਟਾਂ ਮਾਰ-ਮਾਰ ਕੇ ਥੱਕੇ ਟੁੱਟੇ ਸਿੰਘਾਂ ਨੂੰ ਡੇਗਣਾ ਸ਼ੁਰੂ ਕੀਤਾ। ਸਿੰਘਾਂ ਨੇ ਸਤਿਗੁਰਾਂ ਨੂੰ ਯਾਦ ਕੀਤਾ, ਜੈਕਾਰੇ ਛੱਡੇ ਤੇ ਆਪਣੇ ਆਪ ਨੂੰ ਸੰਭਾਲਿਆ। ਚਮਕੌਰ ਯਾਦ ਕਰੋ ਸਿੰਘੋ, 10 ਲੱਖ ਦੇ ਮੁਕਾਬਲੇ ਵਿੱਚ ਖਲੋਤੇ 40 ਨੂੰ ਚੇਤੇ ਵਿੱਚ ਧਿਆਓ। ਸਤਿਗੁਰ ਸਦਾ ਸਿੱਖ ਦੇ ਅੰਗ ਸੰਗ ਹਨ। ਸਾਨੂੰ ਇਹ ਚੇਤੇ ਕਰਵਾਉਣ ਦੀ ਲੋੜ ਨਹੀਂ ਕਿ ਜੰਗ ਵਿੱਚ ਖਾਲਸੇ ਦਾ ਟੀਚਾ ਕੀ ਹੈ। ਸ਼ਹੀਦ ਭਾਈ ਮਹਿਤਾਬ ਸਿੰਘ ਦੇ ਭੁਜੰਗੀ ਭਾਈ ਰਾਏ ਸਿੰਘ ਨੇ ਸਿੰਘਾਂ ਵਿੱਚ ਜੋਸ਼ ਭਰਦਿਆਂ ਕਿਹਾ। ਸਿੰਘਾਂ ਤੁਰਕਾਂ ਦੇ ਘੋੜਿਆਂ ਨੂੰ ਪਰੇ ਧੱਕਦਿਆਂ ਹੱਲਾ ਕੀਤਾ ਹੈ। ਮੁਗਲ ਫੌਜ ਥੋੜ੍ਹੀ ਥਿੜਕ ਗਈ ਹੈ। ਮੈਂ ਲੱਖੂ ਨੂੰ ਲੱਭਣ ਜਾ ਰਿਹਾ ਹਾਂ ਸਿੰਘ ਜੀ, ਤੁਸੀਂ ਮੋਰਚਾ ਸੰਭਾਲੋ। ਭਾਈ ਸੁੱਖਾ ਸਿੰਘ ਸਰਦਾਰ ਚੜ੍ਹਤ ਸਿੰਘ ਨੂੰ ਸੁਚੇਤ ਕਰਦਿਆਂ ਬੋਲੇ। ਇਹ ਸੁਣਦਿਆਂ ਹੀ ਦੋ ਮੁਗਲ ਸੂਹੀਏ ਤੇਜ਼ੀ ਨਾਲ ਪਿਛਾਂਹ ਨੂੰ ਦੌੜੇ, ਪਰ ਭਾਈ ਰਾਏ ਸਿੰਘ ਦੇ ਤੀਰਾਂ ਤੋਂ ਤੇਜ਼ ਨਹੀਂ ਭੱਜ ਸਕੇ। ਦੋਹਾਂ ਦੀਆਂ ਪਿੱਠਾਂ ਸਿੰਘ ਦੇ ਕਮਾਨੋਂ ਨਿਕਲੇ ਤੀਰਾਂ ਨਾਲ ਪਰੋਈਆਂ ਗਈਆਂ। ਭਾਈ ਸੁੱਖਾ ਸਿੰਘ ਨੇ ਸਿੱਖ ਹਲਕਾਰਿਆਂ ਨੂੰ ਸੱਦਿਆ ਤੇ ਉਹਨਾਂ ਤੋਂ ਲੱਖੂ ਦਾ ਪਤਾ ਪੁੱਛਿਆ। ਉਸ ਦਾ ਕਾਬੂ ਆਉਣਾ ਬਹੁਤ ਔਖਾ ਹੈ ਭਾਈ ਸੁੱਖਾ ਸਿੰਘ ਜੀ। ਉਹ ਸਾਰੀ ਫੌਜ ਦੇ ਬਿਲਕੁਲ ਵਿਚਕਾਰ 1000 ਕੁ ਪੈਦਲ ਸਿਪਾਹੀਆਂ ਦੇ ਘੇਰੇ ਵਿੱਚ ਹੈ, ਇੱਕ ਸਿੱਖ ਸੂਹੀਆ ਬੋਲਿਆ। ਉਹ ਭਾਵੇਂ ਲਾਲ ਅੰਬਾਰੀ ਵਾਲੇ ਵੱਡੇ ਹਾਥੀ ਉੱਤੇ ਬੈਠਾ ਹੈ, ਪਰ ਡਰ ਕਾਰਨ ਜ਼ਿਆਦਾ ਦੇਰ ਇੱਕ ਥਾਂ ਨਹੀਂ ਟਿਕਦਾ, ਸਵਾਰੀ ਬਦਲਦਾ ਰਹਿੰਦਾ ਹੈ, ਕਦੇ ਛੋਟੇ ਹਾਥੀ ਤੇ, ਕਦੇ ਘੋੜੇ ਤੇ, ਕਦੇ ਪਾਲਕੀ ਵਿੱਚ, ਸੋ ਉਸ ਤੱਕ ਪੁੱਜਣਾ ਔਖਾ ਹੈ, ਦੂਜਾ ਹਲਕਾਰਾ ਬੋਲਿਆ। ਤੇ ਨਾਲ ਹੀ ਉਹਦੇ ਅੱਗੇ ਤੋਪਾਂ ਪੂਰੀ ਤਰਤੀਬ ਨਾਲ ਬੀੜੀਆਂ ਹੋਈਆਂ ਹਨ ਸਿੰਘ ਜੀ, ਹਲਕਾਰਿਆਂ ਨੇ ਭਾਈ ਸੁੱਖਾ ਸਿੰਘ ਨੂੰ ਹੋਰ ਸੁਚੇਤ ਕੀਤਾ। ਭਾਈ ਸੁੱਖਾ ਸਿੰਘ ਨੂੰ ਭਾਵੇਂ ਸਾਰੀ ਸਥਿਤੀ ਦਾ ਅੰਦਾਜ਼ਾ ਹੋ ਗਿਆ ਸੀ, ਪਰ ਉਹ ਰੁਕਣ ਵਾਲੇ ਕਦ ਸਨ। ਉਹਨਾਂ ਸੂਹੀਆਂ ਵੱਲੋਂ ਦੱਸੀ ਥਾਂ ਵੱਲ ਘੋੜਾ ਦੌੜਾਇਆ। ਸੁੱਖਾ ਸਿੰਘ, ਸੁੱਖਾ ਸਿੰਘ ਦਾ ਰੌਲਾ ਦੁਸ਼ਮਣ ਦਲਾਂ ਵਿੱਚ ਪੈ ਗਿਆ। ਭਾਈ ਸੁੱਖਾ ਸਿੰਘ ਨੂੰ ਸਾਹਮਣੇ ਹਾਥੀ ਤੇ ਬੈਠਾ ਲੱਖੂ ਦਿਖਾਈ ਦੇ ਰਿਹਾ ਹੈ, ਜੋ ਉੱਚੀ ਉੱਚੀ ਕੁਝ ਚੀਖ ਰਿਹਾ ਹੈ। ਉਸਨੇ ਹਾਥੀ ਤੋਂ ਬੈਠੇ ਨੇ ਤੋਪਾਂ ਦੇ ਗੋਲੇ ਵਰ੍ਹਾਉਣ ਦਾ ਹੁਕਮ ਕੀਤਾ ਹੈ। ਪਰ ਹਜ਼ੂਰ, ਇਸ ਨਾਲ ਤਾਂ ਸਾਡੇ ਸਿਪਾਹੀ ਹੀ ਵੀ ਮਾਰੇ ਜਾਣਗੇ, ਮੁਗਲ ਤੋਪਚੀ ਬੋਲਿਆ। ਤੇ ਜੇ ਤੇਰਾ ਪਿਓ ਸੁੱਖਾ ਸਿੰਘ ਇੱਥੇ ਪਹੁੰਚ ਗਿਆ ਤਾਂ ਉਸਨੇ ਸਾਡੇ ਵਿੱਚੋਂ ਕਿਸੇ ਨੂੰ ਜਿਉਂਦਾ ਨਹੀਂ ਛੱਡਣਾ, ਫਿਰ ਬਚੇ ਸਿਪਾਹੀਆਂ ਦਾ ਅਚਾਰ ਪਾ ਲਵੀਂ ਤੂੰ, ਲੱਖੂ ਗੁੱਸੇ ਵਿੱਚ ਚੀਕਿਆ। ਤੋਪਾਂ ਦੇ ਮੂੰਹਾਂ ਵਿੱਚ ਅਣਗਿਣਤ ਗੋਲੇ ਅੱਗ ਬਣ ਕੇ ਨਿਕਲੇ। ਇੱਕ ਗੋਲਾ ਭਾਈ ਸੁੱਖਾ ਸਿੰਘ ਦੀ ਲੱਤ ਤੇ ਆ ਵੱਜਿਆ। ਲੱਤ ਟੁੱਟ ਗਈ ਤੇ ਬਸ ਸਰੀਰ ਨਾਲ ਲਮਕਦੀ ਰਹਿ ਗਈ। ਭਾਈ ਸੁੱਖਾ ਸਿੰਘ ਦਾ ਲੱਖੂ ਤੱਕ ਪੁੱਜ ਜਾਣ ਦਾ ਨਿਸ਼ਚਾ ਦ੍ਰਿੜ ਹੈ। ਉਹਨਾਂ ਕਮਰ ਕੱਸੇ ਨਾਲੋਂ ਕੱਪੜਾ ਪਾੜ ਕੇ ਲੱਤ ਕਾਠੀ ਦੇ ਹੰਨੇ ਨਾਲ ਬੰਨ੍ਹ ਲਈ ਹੈ ਤੇ ਅਗਾਂਹ ਵਧਣ ਲੱਗੇ। ਪਿੱਛੇ ਜਦ ਸਾਥੀ ਸਿੰਘਾਂ ਨੂੰ ਭਾਈ ਸਾਹਿਬ ਦੀ ਜ਼ਖਮੀ ਹਾਲਤ ਦਾ ਪਤਾ ਲੱਗਿਆ ਤਾਂ ਉਹਨਾਂ ਆ ਕੇ ਭਾਈ ਸਾਹਿਬ ਨੂੰ ਅੱਗੇ ਜਾਣ ਤੋਂ ਰੋਕਿਆ। ਸਿੰਘਾਂ ਦੀਆਂ ਬੇਨਤੀਆਂ ਤੇ ਭਾਵੇਂ ਸੁੱਖਾ ਸਿੰਘ ਪਿਛਾਂਹ ਤਾਂ ਮੁੜ ਪਏ, ਪਰ ਉਹ ਘੋੜੇ ਤੋਂ ਮੁੜ ਮੁੜ ਹਾਥੀ ਤੇ ਬੈਠੇ ਲੱਖੂ ਨੂੰ ਦੇਖ ਰਹੇ ਸਨ। ਸਰੀਰ ਦੇ ਸਾਹ ਛੱਡ ਜਾਣ ਦਾ ਉਹਨਾਂ ਨੂੰ ਅਫਸੋਸ ਵੀ ਸੀ। ਵਾਪਸ ਆ ਕੇ ਕਿਹੜਾ ਭਾਈ ਸੁੱਖਾ ਸਿੰਘ ਘੋੜੇ ਤੋਂ ਉਤਰ ਗਏ। ਉਹਨਾਂ ਤਲਵਾਰ ਵਾਹੁਣੀ ਜਾਰੀ ਰੱਖੀ। ਉਹ ਦ੍ਰਿੜਤਾ ਨਾਲ ਜੰਗ ਦੇ ਮੈਦਾਨ ਵਿੱਚ ਡਟੇ ਹੋਏ ਸਨ। ਜਿੱਥੇ ਜਿੱਥੇ ਤੁਰਕ ਫੌਜ ਖਾਲਸੇ ਦੇ ਦਲਾਂ ਤੇ ਭਾਰੂ ਪੈਂਦੀ ਹੈ, ਅੱਖ ਦੇ ਫੁਰ ਵਿੱਚ ਹੀ ਭਾਈ ਸੁੱਖਾ ਸਿੰਘ ਦਾ ਘੋੜਾ ਉੱਥੇ ਪੁੱਜ ਜਾਂਦਾ ਹੈ ਤੇ ਅਗਲੇ ਹੀ ਪਲ ਉਹ ਥਾਂ ਮੁਗਲਾਂ ਦੀਆਂ ਲਾਸ਼ਾਂ ਦਾ ਇੱਕ ਢੇਰ ਦਿਖਾਈ ਦੇਣ ਲੱਗਦਾ ਹੈ। ਇੱਕ ਪਲ ਲਈ ਵੀ ਭਾਈ ਸੁੱਖਾ ਸਿੰਘ ਨੇ ਲੱਖੂ ਖੱਤਰੀ ਨੂੰ ਅੱਖੋਂ ਓਹਲੇ ਨਹੀਂ ਹੋਣ ਦਿੱਤਾ ਕਿ ਮਤਾ ਦਾਅ ਲੱਗ ਹੀ ਜਾਏ, ਪਰ ਮਹਾਰਾਜ ਨੂੰ ਕੁਝ ਹੋਰ ਮਨਜ਼ੂਰ ਸੀ। ਸਿੰਘਾਂ ਨੇ ਗੁਰਮਤਾ ਕੀਤਾ ਕਿ ਹੁਣ ਕਿਸੇ ਵੀ ਤਰ੍ਹਾਂ ਮੁਗਲਾਂ ਦਾ ਘੇਰਾ ਤੋੜ ਕੇ ਨਿਕਲ ਜਾਏ ਤੇ ਪਿੱਛੋਂ ਕੋਈ ਸਮਾਂ ਪਾ ਕੇ ਪੂਰੀ ਤਿਆਰੀ ਨਾਲ ਦੁਬਾਰਾ ਹੱਲਾ ਬੋਲਿਆ ਜਾਏ। ਗੁਰਮਤੇ ਦੇ ਫੁੱਲ ਚੜ੍ਹਾਉਂਦਿਆਂ ਸਿੰਘਾਂ ਨੇ ਇਵੇਂ ਹੀ ਕੀਤਾ। ਜਿਹਦਾ ਜਿੱਧਰੋਂ ਦਾਅ ਲੱਗਿਆ ਨਿਕਲ ਗਿਆ। ਪਹਾੜ ਦੀ ਭੀੜੇ ਰਾਹ ਤੇ ਫਸੇ ਸਿੰਘਾਂ ਤੱਕ ਵੀ ਇਹ ਫੈਸਲਾ ਪਹੁੰਚ ਗਿਆ ਤੇ ਉਹ ਵੀ ਕਿਸੇ ਤਰ੍ਹਾਂ ਪਿਛਾਂਹ ਹੀ ਮੁੜ ਗਏ। ਭਾਈ ਸੁੱਖਾ ਸਿੰਘ ਨੇ ਆਪਣੇ ਜਥੇ ਦੇ ਸਾਥੀ ਸਿੰਘਾਂ ਨੂੰ ਵੰਗਾਰਦਿਆਂ ਕਿਹਾ, ਜਿੰਨਾ ਚਿਰ ਸਾਰਾ ਖਾਲਸਾ ਦਲ ਘੇਰਾ ਤੋੜ ਕੇ ਨਹੀਂ ਨਿਕਲ ਜਾਂਦਾ, ਅਸੀਂ ਡਟੇ ਰਹਾਂਗੇ। ਫਿਰ ਇੱਕ ਭਰਵਾਂ ਹਮਲਾ ਕਰਕੇ ਤੇ ਵੱਡੀ ਮਾਰ ਮਾਰ ਕੇ ਅਸੀਂ ਵੀ ਹਰਨ ਹੋ ਜਾਵਾਂਗੇ। ਸਤ ਬਚਨ ਖਾਲਸਾ ਜੀ ਕਹਿੰਦਿਆਂ ਸਭ ਨੇ ਸਹਿਮਤੀ ਦਿੱਤੀ।
ਜਿੱਧਰੋਂ ਵੀ ਬਾਕੀ ਸਿੰਘ ਘੇਰਾ ਤੋੜਨ ਲਈ ਹੱਲਾ ਬੋਲਦੇ, ਭਾਈ ਸੁੱਖਾ ਸਿੰਘ ਦਾ ਜਥਾ ਉਹਨਾਂ ਦੀ ਮਦਦ ਲਈ ਪਹੁੰਚ ਜਾਂਦਾ। ਇਸ ਤਰ੍ਹਾਂ ਉਹ ਉਹਨਾਂ ਮੁਗਲਾਂ ਨਾਲ ਟੱਕਰ ਲੈਂਦਿਆਂ ਹੌਲੀ-ਹੌਲੀ ਸਾਰਾ ਦਲ ਪਾਰ ਕਰਵਾਇਆ। ਇਸ ਲੜਾਈ ਵਿੱਚ ਲੱਖੂ ਖੱਤਰੀ ਦਾ ਭਤੀਜਾ ਤੇ ਜਸਪਤ ਰਾਏ ਦਾ ਪੁੱਤਰ ਹਰਭਜ ਰਾਏ ਮਾਰਿਆ ਗਿਆ। ਉਹਦੇ ਨਾਲ ਹੀ ਲਾਹੌਰ ਦੇ ਨਵਾਬ ਦਾ ਪੁੱਤਰ ਵੀ ਸਿੰਘਾਂ ਹੱਥੋਂ ਜਾਨ ਗਵਾ ਬੈਠਾ। ਮੁਖੀ ਫੌਜਦਾਰਾਂ ਵਿੱਚੋਂ ਸੈਫ ਅਲੀ ਖਾਨ, ਕਰਮ ਬਖਸ਼ ਤੇ ਅਗਰ ਖਾਂ ਵੀ ਪਾਰ ਬੁਲਾ ਦਿੱਤੇ ਗਏ। ਲਗਭਗ ਸਾਰੇ ਸਿੰਘ ਘੇਰਾ ਤੋੜ ਕੇ ਨਿਕਲ ਗਏ। ਹੁਣ ਭਾਈ ਸੁੱਖਾ ਸਿੰਘ ਦਾ ਜਥਾ ਬਾਕੀ ਰਹਿ ਗਿਆ ਸੀ। ਉਹਨਾਂ ਜਥੇ ਦੇ ਸਿੰਘਾਂ ਨਾਲ ਸਲਾਹ ਕੀਤੀ ਕਿ ਕਿਉਂ ਨਾ ਲੱਖੂ ਨੂੰ ਲੱਭ ਕੇ ਪਾਰ ਬੁਲਾਇਆ ਜਾਵੇ। ਮੈਨੂੰ ਬਸ ਉਸ ਦਾ ਪਤਾ ਦੇ ਦਿਓ, ਬਾਕੀ ਸੇਵਾ ਮੈਂ ਆਪੇ ਲੁੱਟ ਲਵਾਂਗਾ। ਭਾਈ ਸੁੱਖਾ ਸਿੰਘ ਬੋਲੇ, ਪਰ ਐਤਕੀਂ ਸਾਥੀ ਸਿੰਘ ਸਹਿਮਤ ਨਾ ਹੋਏ। ਭਾਈ ਸੁੱਖਾ ਸਿੰਘ ਦੇ ਗੰਭੀਰ ਜ਼ਖਮੀ ਹੋਣ ਕਾਰਨ ਸਿੰਘ ਕਿਸੇ ਵੀ ਤਰ੍ਹਾਂ ਉਹਨਾਂ ਨੂੰ ਘੇਰੇ ਵਿੱਚੋਂ ਕੱਢ ਲਿਜਾਣਾ ਚਾਹੁੰਦੇ ਸਨ। ਆਪਾਂ ਮੁਗਲਾਂ ਦਾ ਕੋਈ ਕਮਜ਼ੋਰ ਪਾਸਾ ਦੇਖੀਏ ਤੇ ਹਰਨ ਹੋ ਜਾਈਏ, ਇੱਕ ਸਿੰਘ ਬੋਲਿਆ। ਜੇ ਹਰਨ ਹੀ ਹੋਣਾ ਹੈ ਤਾਂ ਕਮਜ਼ੋਰ ਪਾਸਿਓਂ ਕਿਉਂ, ਭਾਰੀ ਮੋਰਚੇਬੰਦੀ ਵਾਲੇ ਪਾਸਿਓਂ ਹੋਵਾਂਗੇ। ਭਾਈ ਸੁੱਖਾ ਸਿੰਘ ਬੋਲੇ, ਆਓ ਸਾਰੇ ਮੇਰੇ ਮਗਰ ਆਓ, ਇਕੱਲੇ ਕਿਉਂ ਨਿਕਲਣਾ ਹੈ, ਆਓ ਕੁਝ ਮੁਗਲਾਂ ਨੂੰ ਵੀ ਨਾਲ ਲੈ ਕੇ ਚੱਲੀਏ। ਤੇ ਭਾਈ ਸੁੱਖਾ ਸਿੰਘ ਮੁਸਕਰਾਉਣ ਲੱਗੇ। ਇਹ ਇਹਨਾਂ ਕਿੱਥੋਂ ਸਿੱਖਿਆ ਹੈ ਐਸੀ ਬਿਪਤਾ ਦੇ ਸਮੇਂ ਤੇ ਇੰਨੇ ਜ਼ਖਮੀ ਹੋਣ ਦੇ ਬਾਵਜੂਦ ਵੀ ਮੁਸਕਰਾਉਣਾ? ਚਾਂਦਨੀ ਚੌਂਕ ਤੋਂ, ਸਰਹੰਦ ਤੋਂ, ਚਮਕੌਰ ਤੋਂ, ਖਿਦਰਾਣੇ ਦੀ ਢਾਬ ਤੋਂ। ਪਰ ਕਮਾਲ ਤਾਂ ਉਦੋਂ ਹੋਈ ਕਿ ਜਦ ਭਾਈ ਸੁੱਖਾ ਸਿੰਘ ਮੁਗਲਾਂ ਦੇ ਇੱਕ ਭਾਰੀ ਮੋਰਚੇ ਵੱਲ ਹੋਏ ਤਾਂ ਮੁਗਲਾਂ ਨੇ ਸਿੰਘਾਂ ਨੂੰ ਲੰਘਣ ਦਾ ਰਾਹ ਛੱਡ ਦਿੱਤਾ। ਪਰ ਭਾਈ ਸੁੱਖਾ ਸਿੰਘ ਦੇ ਘੋੜੇ ਦੂਜੇ ਭਾਰੇ ਮੋਰਚੇ ਵੱਲ ਮੋੜੇ। ਉਹਨਾਂ ਨੇ ਵੀ ਇੰਜ ਹੀ ਕੀਤਾ। ਸ਼ਾਇਦ ਮੁਗਲ ਚਾਹੁੰਦੇ ਸਨ ਕਿ ਕਿਸੇ ਵੀ ਤਰ੍ਹਾਂ ਇਹ ਨੁਕਸਾਨ ਕੀਤੇ ਬਗੈਰ ਘੇਰੇ ਵਿੱਚੋਂ ਨਿਕਲ ਜਾਣ। ਪਰ ਭਾਈ ਸੁੱਖਾ ਸਿੰਘ ਨੇ ਤਾਂ ਜਥੇ ਨੂੰ ਕਿਹਾ ਹੋਇਆ ਸੀ ਕਿ ਕੁਝ ਮੁਗਲਾਂ ਨੂੰ ਵੀ ਨਾਲ ਲੈ ਕੇ ਚੱਲਾਂਗੇ। ਸੋ ਉਹਨਾਂ ਹੱਲਾ ਕੀਤਾ ਤੇ ਮੁਗਲਾਂ ਦੇ ਇੱਕ ਭਾਰੀ ਜਥੇ ਨੂੰ ਮਾਰ ਕੇ ਉਹਨਾਂ ਦੇ ਹਥਿਆਰ ਤੇ ਘੋੜੇ ਲੈ ਕੇ ਹਰਨ ਹੋ ਗਏ। ਗੁੱਸੇ ਵਿੱਚ ਆਏ ਤੁਰਕਾਂ ਨੇ ਪਿੱਛੇ ਤੋਪਾਂ ਦੇ ਗੋਲੇ ਚਲਾਏ, ਗੋਲੀਆਂ ਦੀ ਵਾਛੜ ਕੀਤੀ। ਪਿਛਾਂਹ ਰਹਿ ਗਏ ਕਾਫੀ ਸਿੰਘ ਸ਼ਹੀਦ ਹੋ ਗਏ। ਭਾਈ ਸੁੱਖਾ ਸਿੰਘ ਅੱਗੇ ਜਾ ਕੇ ਫਿਰ ਖਲੋ ਗਏ ਤਾਂ ਪਿੱਛੇ ਆਉਂਦੇ ਸਿੰਘਾਂ ਨੂੰ ਨਾਲ ਲਾਇਆ ਜਾ ਸਕੇ। ਲੜਦਿਆਂ ਭਿੜਦਿਆਂ ਸਿੰਘ ਜੰਗਲ ਵਿੱਚ ਚਲੇ ਗਏ ਹਨ, ਪਰ ਤੁਰਕਾਂ ਪਿੱਛਾ ਨਹੀਂ ਛੱਡਿਆ। ਜੇ ਕੋਈ ਜ਼ਖਮੀ ਸਿੰਘ ਵੀ ਉਹਨਾਂ ਨੂੰ ਮਿਲਿਆ, ਉਹਨਾਂ ਸਿਰ ਲਾਹ ਕੇ ਨੇਜੇ ਤੇ ਟੰਗ ਲਿਆ। ਬਹੁਤ ਸਿੰਘ ਜੰਗਲ ਵਿੱਚ ਡੂੰਘੇ ਨਿਗਲ ਗਏ ਤੇ ਉਹ ਤੁਰਕਾਂ ਦੀ ਮਾਰ ਵਿੱਚ ਨਹੀਂ ਰਹੇ। ਇੰਨੇ ਨੂੰ ਰਾਤ ਪੈ ਗਈ ਤੇ ਤੁਰਕਾਂ ਨੇ ਵਿਸ਼ਰਾਮ ਲਈ ਡੇਰੇ ਲਾ ਲਏ। ਸਿੰਘਾਂ ਨੂੰ ਝੱਲਾਂ ਵਿੱਚ ਇੱਕ ਛੋਟਾ ਜਿਹਾ ਨਗਰ ਦਿਖਿਆ ਤੇ ਉਹਨਾਂ ਕਿਸੇ ਵੀ ਤਰ੍ਹਾਂ ਲੁੱਟ ਮਾਰ ਕੇ ਜਾਂ ਮੰਗ ਤੰਗ ਕੇ ਖਾਣੇ ਦਾਣੇ ਦਾ ਪ੍ਰਬੰਧ ਕਰ ਲਿਆ। ਕੋਈ ਸਿੰਘ ਆਰਾਮ ਲਈ ਸਿੱਧੇ ਹੋਣ ਲੱਗੇ ਤਾਂ ਘੋੜੇ ਤੇ ਸਵਾਰ ਭਾਈ ਸੁੱਖਾ ਸਿੰਘ ਆ ਕੇ ਬੋਲੇ, ਹਜੇ ਖਾਲਸੇ ਦੇ ਵਿਸ਼ਰਾਮ ਦਾ ਵੇਲਾ ਨਹੀਂ ਆਇਆ ਸਿੰਘੋ। ਚਾਨਣ ਦੇ ਵਣਜਾਰੇ ਹਨੇਰਾ ਮਿਟਾਏ ਬਿਨਾਂ ਇੱਕ ਪਲ ਵੀ ਸੁੱਖ ਨਾਲ ਨਹੀਂ ਬੈਠਦੇ। ਪੜਾਅ ਕਰਨ ਦਾ ਤਾਂ ਸਵਾਲ ਹੀ ਨਹੀਂ। ਹਜੇ ਸਾਡੇ ਜ਼ਖਮ ਅੱਲੇ ਹਨ, ਜੇ ਆਠਰ ਗਏ ਤਾਂ ਇਹਨਾਂ ਸਾਨੂੰ ਤੁਰਨ ਜੋਗੇ ਨਹੀਂ ਛੱਡਣਾ। ਸੋ ਉੱਠੋ, ਚਾਲੇ ਪਾਈਏ ਤੇ ਪੈਂਡਾ ਮੁਕਾਈਏ। ਸਿੰਘ ਪਹਿਰ ਕੁ ਰਾਤ ਰਹਿੰਦੀ ਨੂੰ ਹੌਲੀ ਹੌਲੀ ਤੁਰੇ ਜਾ ਰਹੇ ਹਨ ਕਿ ਤਾਜ਼ਾ ਦਮ ਮੁਗਲ ਸੈਨਾ ਨੇ ਆ ਘੇਰਿਆ ਹੈ। ਸੰਘਣੇ ਜੰਗਲ ਕਰਕੇ ਸਿੱਧੀ ਲੜਾਈ ਤਾਂ ਨਹੀਂ ਹੋ ਸਕੀ, ਪਰ ਝੜਪਾਂ ਜ਼ਰੂਰ ਹੋ ਰਹੀਆਂ ਹਨ। ਕੋਈ ਮੁਗਲ ਟੁਕੜੀ ਸਿੰਘਾਂ ਦੇ ਦਾਅ ਹੇਠ ਆ ਗਈ, ਉਹਨਾਂ ਨੇ ਮਾਰ ਲਈ ਤੇ ਕੋਈ ਸਿੰਘ ਮੁਗਲਾਂ ਦੇ ਘੇਰੇ ਵਿੱਚ ਆ ਗਏ, ਉਹਨਾਂ ਪਰ ਬੁਲਾ ਦਿੱਤੇ। ਵਾਹ ਨਾ ਚੱਲਦੀ ਦੇਖ ਕੇ ਲੱਖੂ ਖੱਤਰੀ ਨੇ ਨੇੜੇ ਤੇੜੇ ਦੇ ਆਮ ਪੇਂਡੂਆਂ ਨੂੰ ਸੱਦਿਆ, ਜੋ ਜੰਗਲ ਦੇ ਭੇਤੀ ਸਨ। ਉਹਨਾਂ ਨੂੰ ਇਨਾਮਾਂ ਦੇ ਵੱਡੇ ਲਾਲਚ ਦੇ ਕੇ ਜੰਗਲ ਵਿੱਚ ਮੁਗਲ ਸੈਨਾ ਦੇ ਰਾਹ ਦਸੇਰੇ ਬਣਨ ਲਈ ਤਿਆਰ ਕਰ ਲਿਆ ਗਿਆ। ਇਸ ਭੀੜ ਵਿੱਚ ਜ਼ਿਆਦਾ ਲੋਕ ਮੁਸਲਮਾਨ ਸਨ, ਜੋ ਸਿੱਖਾਂ ਨਾਲ ਨਫ਼ਰਤ ਕਰਦੇ ਸਨ। ਉਹ ਢਾਣੀਆਂ ਬੰਨ੍ਹ ਕੇ ਤੇ ਢੋਲ ਵਜਾ ਕੇ ਜੰਗਲ ਵਿੱਚ ਅੱਗੇ ਵਧ ਰਹੇ ਹਨ। ਭਾਰੀ ਗਿਣਤੀ ਵਿੱਚ ਇਹਨਾਂ ਲੋਕਾਂ ਨੂੰ ਆਪਣੇ ਵੱਲ ਆਉਂਦਾ ਦੇਖ ਕੇ ਸਿੰਘਾਂ ਨੇ ਅੰਦਾਜ਼ਾ ਲਾ ਲਿਆ ਕਿ ਲੱਖੂ ਕਾਇਰ ਨੇ ਮਰਨ ਲਈ ਆਮ ਲੋਕ ਮੂਹਰੇ ਕਰ ਦਿੱਤੇ ਹਨ। ਸਿੰਘਾਂ ਦੇ ਅਗਲੇਰੇ ਜਥੇ ਨੇ ਉਹਨਾਂ ਪੇਂਡੂ ਜੱਟਾਂ ਨਾਲ ਕੁਝ ਢਿੱਲ ਦਿਖਾਈ, ਪਰ ਉਹ ਡੂਮਣਾ ਮੱਖੀਆਂ ਵਾਂਗ ਸਿੰਘਾਂ ਨੂੰ ਟੁੱਟ ਕੇ ਪੈ ਗਏ। ਜਥੇ ਨੇ ਜਾਣ ਲਿਆ ਕਿ ਇਹਨਾਂ ਨੂੰ ਕਰੜੇ ਹੱਥੀਂ ਲੈਣਾ ਪਵੇਗਾ, ਸੋ ਉਹਨਾਂ ਪੈਂਤੜੇ ਸਾਂਭੇ ਤੇ ਪੇਂਡੂਆਂ ਨੂੰ ਭੱਜਦਿਆਂ ਨੂੰ ਰਾਹ ਨਾ ਥਿਆਵੇ। ਇੰਜ ਜਾਪ ਰਿਹਾ ਸੀ ਜਿਵੇਂ ਜੰਗਲ ਵਿੱਚ ਸ਼ੇਰ ਦੇਖਣ ਆਈ ਭੀੜ ਤੇ ਸ਼ੇਰਾਂ ਨੇ ਹੱਲਾ ਕਰ ਦਿੱਤਾ ਹੋਵੇ। ਲਖਪਤ ਰਾਏ ਦਾ ਕਹਿੰਦਾ ਸੀ ਕਿ ਸਿੰਘ ਲਗਭਗ ਸਾਰੇ ਮਰਿਆਂ ਵਰਗੇ ਹੋ ਚੁੱਕੇ ਹਨ ਤੇ ਬਸ ਲਾਸ਼ਾਂ ਹੀ ਚੁੱਕ ਕੇ ਲਿਆਉਣੀਆਂ ਹਨ, ਪਰ ਇਹ ਤਾਂ 9 ਬਰ 9 ਖਲੋਤੇ ਹਨ। ਮੈਨੂੰ ਜਾਪਦਾ ਲੱਖੂ ਖੱਤਰੀ ਸਾਨੂੰ ਮੂਹਰੇ ਲਵਾ ਕੇ ਮਰਵਾਉਣਾ ਚਾਹੁੰਦਾ ਸੀ, ਤਾਂ ਕਿ ਇੱਕ ਤਾਂ ਸਿੰਘ ਸਾਡੇ ਨਾਲ ਲੜਦੇ ਥੱਕ ਜਾਣ ਤੇ ਦੂਜਾ ਲੱਖੂ ਨੂੰ ਉਹਨਾਂ ਦੇ ਟਿਕਾਣੇ ਪਤਾ ਲੱਗ ਜਾਣ। ਆਇਆ ਵੱਡਾ ਦਾਨੀ ਸਾਨੂੰ ਇਨਾਮ ਦੇਣ ਵਾਲਾ। ਆਹੋ, ਇਨਾਮਾਂ ਦਾ ਕੀ ਅਚਾਰ ਪਾਉਣਾ ਜਦ ਸ਼ੇਰ ਹੀ ਨਾ ਰਹੇ। ਭੱਜੇ ਜਾਂਦੇ ਪੇਂਡੂ ਆਪਸ ਵਿੱਚ ਲੱਖੂ ਦੀ ਚਲਾਕੀ ਦੀਆਂ ਗੱਲਾਂ ਕਰ ਰਹੇ ਹਨ। ਲੱਖੂ ਦਾ ਇੱਕ ਪੈਂਤੜਾ ਸਿੰਘਾਂ ਦੇ ਪੱਖ ਵਿੱਚ ਰਿਹਾ, ਕਿਉਂਕਿ ਪੇਂਡੂ ਆਪਣੇ ਘੋੜੇ ਤੇ ਹਥਿਆਰ ਝੜਪ ਵਾਲੀ ਥਾਂ ਹੀ ਛੱਡ ਕੇ ਭੱਜ ਗਏ। ਤਾਜ਼ਾ ਦਮ ਘੋੜਿਆਂ ਤੇ ਸਵਾਰ ਹੋ ਕੇ ਖਾਲਸਾ ਬਿਆਸਾ ਦੇ ਕੰਢੇ ਆਣ ਖਲੋਤਾ ਹੈ। ਦੱਬ ਕਾਨਿਆਂ ਦੇ ਆਸਰੇ ਸਿੰਘਾਂ ਦਰਿਆ ਤਾਂ ਪਾਰ ਕਰ ਲਿਆ ਹੈ, ਪਰ ਅੱਗੇ ਹੁਣ ਤੰਦੂਰ ਵਾਂਗ ਤਪਦਾ ਦਰਿਆਈ ਰੇਤਾ ਹੈ। ਪੈਰ ਧਰਿਆਂ ਮਾਸ ਸੜਨ ਦੀ ਮਾਨੋ ਆਵਾਜ਼ ਆਉਂਦੀ ਹੈ। ਸਿੰਘਾਂ ਪੈਰਾਂ ਦੇ ਤੇ ਕੱਪੜੇ ਬੰਨ੍ਹ ਕੇ ਲੰਘਣਾ ਚਾਹਿਆ, ਪਰ ਪੈਰ ਫਿਰ ਵੀ ਭੱਠੀ ਪਏ ਦਾਣਿਆਂ ਵਾਂਗ ਹੋ ਗਏ। ਮਾਝਾ ਪਾਰ ਕਰਕੇ ਸਿੰਘ ਬਿਆਸ ਤੇ ਸਤਲੁਜ ਦੇ ਮੇਲ ਵਾਲੇ ਪੱਤਣ ਤੇ ਆ ਗਏ। ਇਥੋਂ ਸਤਲੁਜ ਪਾਰ ਕਰਕੇ ਮਾਲਵੇ ਦੇਸ਼ ਦਾ ਇਲਾਕਾ ਸ਼ੁਰੂ ਹੋ ਜਾਂਦਾ ਸੀ। ਉਧਰ ਪਹਾੜਾਂ ਵਿੱਚ ਫਸੇ ਗਏ ਸਿੰਘਾਂ ਨਾਲ ਕੀ ਬੀਤੀ, ਕਿਸੇ ਨੂੰ ਪੂਰਾ ਪੂਰਾ ਨਹੀਂ ਪਤਾ। ਉਹਨਾਂ ਵਿੱਚੋਂ ਬਹੁਤੇ ਤਾਂ ਕਹਿੰਦੇ ਪਹਾੜੀਆਂ ਨੇ ਕੈਦ ਕਰ ਲਏ ਤੇ ਮਗਰੋਂ ਮੁਗਲਾਂ ਹਵਾਲੇ ਕਰ ਦਿੱਤੇ। ਭੁੱਖੇ ਤਿਹਾਏ ਸਿੰਘਾਂ ਦਾ ਮਾਨੋ ਪਹਾੜਾਂ ਦਾ ਪੱਤਾ ਪੱਤਾ ਵੈਰੀ ਹੋ ਗਿਆ ਸੀ। ਇੱਕ ਨਕਟੀ ਰਾਣੀ ਦੇ ਦੇਸ ਤੋਂ ਬਿਨਾਂ ਕਿਸੇ ਨੇ ਵੀ ਸਿੰਘਾਂ ਨੂੰ ਪਨਾਹ ਨਾ ਦਿੱਤੀ। ਉਸ ਕੋਲ ਪਹੁੰਚੇ ਸਿੰਘਾਂ ਨੇ ਕੋਈ ਸੁੱਖ ਦਾ ਸਾਹ ਲਿਆ। ਬਾਕੀ ਜਾਂ ਤਾਂ ਤੁਰਕਾਂ ਦੇ ਹੱਥ ਆ ਗਏ, ਜਾਂ ਪਹਾੜੀਆਂ ਨੇ ਕੈਦ ਕਰ ਲਏ ਤੇ ਜਾਂ ਜੂਝ ਕੇ ਸ਼ਹੀਦੀਆਂ ਪਾ ਗਏ। ਇੱਧਰ ਭਾਈ ਸੁੱਖਾ ਸਿੰਘ ਦਾ ਜਥਾ ਮਾਲਵੇ ਦੀ ਕਲਗੀਧਰ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਜੈਤੋ ਪਿੰਡ ਆ ਲੱਥਾ। ਮਾਲਵੇ ਦੇ ਸਿੰਘਾਂ ਨੇ ਜਥੇ ਨੂੰ ਜੀ ਆਇਆਂ ਕਿਹਾ ਤੇ ਮਨ ਚਿੱਤ ਲਾ ਕੇ ਭਰਪੂਰ ਸੇਵਾ ਕੀਤੀ। ਭਾਈ ਸੁੱਖਾ ਸਿੰਘ ਜੀ ਦੀ ਹੰਨੇ ਨਾਲ ਬੰਨ੍ਹੀ ਲੱਤ ਖੁਲ੍ਹਵਾਈ ਗਈ। ਬੜੇ ਧਿਆਨ ਨਾਲ ਉਹਨਾਂ ਨੂੰ ਮਲਵਈ ਸਿੰਘਾਂ ਨੇ ਮੰਜੇ ਤੇ ਲਟਾਇਆ। ਹੱਡੀਆਂ ਜੋੜਾਂ ਦੇ ਵੈਦ ਬੁਲਾਏ ਗਏ ਤੇ ਭਾਈ ਸਾਹਿਬ ਦੀ ਲੱਤ ਬਣਵਾਈ ਗਈ। ਹੋਰ ਵੀ ਕਈ ਸਿੰਘਾਂ ਦੀਆਂ ਲੱਤਾਂ, ਬਾਹਾਂ, ਮੋਢਿਆਂ ਤੋਂ ਹੱਡੀਆਂ ਟੁੱਟੀਆਂ ਹੋਈਆਂ ਸਨ, ਉਹ ਵੀ ਬਣਵਾਈਆਂ ਗਈਆਂ। ਜ਼ਖਮੀਆਂ ਦਾ ਮਲ੍ਹਮ ਪੱਟੀ ਨਾਲ ਇਲਾਜ ਕਰਵਾਇਆ ਗਿਆ। ਭਾਈ ਸੁੱਖਾ ਸਿੰਘ ਦੀ ਲੱਤ ਨੂੰ ਵੈਦ ਨੇ ਚੰਗੀ ਤਰ੍ਹਾਂ ਬੰਨ੍ਹ ਕੇ ਤੇਲ ਪਾ ਪਰਨਾਲੇ ਵਿੱਚ ਰੱਖਿਆ ਹੈ ਤਾਂ ਕਿ ਸਿੱਧੀ ਰਹੇ। ਦੋ ਸਿੰਘ ਭਾਈ ਸਾਹਿਬ ਦੀ ਸੇਵਾ ਵਿੱਚ ਸਦਾ ਹਾਜ਼ਰ ਰਹਿੰਦੇ ਹਨ। ਸਿੰਘਾਂ ਨੇ ਇਸ ਜਥੇ ਵਾਂਗ ਹੋਰ ਜਥੇਦਾਰਾਂ ਨੇ ਵੀ ਮਾਲਵੇ ਵਿੱਚ ਵੱਖ-ਵੱਖ ਥਾਈਂ ਪੜਾਅ ਕੀਤੇ। ਨਵਾਬ ਕਪੂਰ ਸਿੰਘ ਦਾ ਜਥਾ ਵਿੰਝੋਕੇ, ਭਾਈ ਹਰੀ ਸਿੰਘ ਦਿਆਲਪੁਰੇ ਦੇ ਤੇ ਸਰਦਾਰ ਚੜ੍ਹਤ ਸਿੰਘ ਨੇ ਪੱਕੇ ਪਥਰਾਲੇ ਇਸ ਘੱਲੂਘਾਰੇ ਵਿੱਚ 10,000 ਦੇ ਕਰੀਬ ਸਿੰਘ ਸ਼ਹਾਦਤਾਂ ਪਾ ਗਏ। ਹਾਲਾਂਕਿ ਪੁਰਾਣੇ ਸਿੰਘਾਂ ਦਾ ਮੰਨਣਾ ਸੀ ਕਿ ਗਿਣਤੀ ਇਸ ਤੋਂ ਵੀ ਕਿਤੇ ਜ਼ਿਆਦਾ ਹੈ। 7,000 ਜੂਝਦਿਆਂ ਸ਼ਹੀਦ ਹੋਏ ਤੇ 3,000 ਵੱਖ-ਵੱਖ ਥਾਵਾਂ ਤੋਂ ਗ੍ਰਿਫਤਾਰ ਕਰਕੇ ਲਾਹੌਰ ਲਿਆਂਦੇ ਗਏ। ਜਿਹੜੇ ਜਥੇ ਭਾਈ ਸੁੱਖਾ ਸਿੰਘ, ਨਵਾਬ ਕਪੂਰ ਸਿੰਘ, ਸਰਦਾਰ ਚੜ੍ਹਤ ਸਿੰਘ ਦੇ ਮਾਲਵੇ ਨੂੰ ਨਿਕਲ ਗਏ ਸਨ, ਉਹੀ ਬਚੇ ਸਨ। ਬਾਕੀ ਕੁਝ ਪੜੋਲ ਕੋਲੋਂ ਗ੍ਰਿਫਤਾਰ ਕੀਤੇ ਗਏ, ਕੁਝ ਬਸੋਲ ਵਾਲਿਆਂ ਕੈਦ ਕੀਤੇ, ਕੁਝ ਹੋਰ ਪਹਾੜੀਆਂ ਨੇ ਫੜ ਕੇ ਮੁਗਲਾਂ ਹਵਾਲੇ ਕੀਤੇ। ਇਹਨਾਂ ਦੀ ਗਿਣਤੀ 3000 ਦੇ ਲਗਭਗ ਸੀ। ਇਹ ਸਾਰੇ ਲਾਹੌਰ ਲਿਆ ਕੇ ਨਖਾਸ ਚੌਂਕ ਵਿੱਚ ਸ਼ਹੀਦ ਕੀਤੇ ਗਏ। ਇੱਕ ਪਾਸੇ ਸਿੰਘਾਂ ਦੇ ਸਿਰਾਂ ਦਾ ਢੇਰ ਲਾਇਆ ਗਿਆ ਤੇ ਦੂਜੇ ਪਾਸੇ ਧੜਾਂ ਦਾ। ਸ਼ਹੀਦ ਹੋ ਗਏ ਸਿੰਘਾਂ ਦੇ ਸਿਰਾਂ ਨੂੰ ਨੇਜਿਆਂ ਤੇ ਪਰੋ ਕੇ ਮੁਗਲ ਸਿਪਾਹੀ ਲਾਹੌਰ ਦੀਆਂ ਗਲੀਆਂ ਵਿੱਚ ਆਪਣੀ ਬਹਾਦਰੀ ਦਾ ਦਿਖਾਵਾ ਕਰ ਰਹੇ ਸਨ। ਸ਼ਹੀਦ ਕੀਤੇ ਸਿੰਘਾਂ ਦੇ ਸਿਰਾਂ ਦਾ ਇੱਕ ਵੱਡਾ ਬੁਰਜ ਉਸਾਰਿਆ ਗਿਆ। ਨੇੜੇ ਹੀ ਧੜਾਂ ਦਾ ਵੀ ਗੰਜ ਜਾਂ ਢੇਰ ਸੀ, ਜਿਸ ਕਰਕੇ ਨਖਾਸ ਚੌਂਕ ਵਿਚਲੀ ਇਸ ਥਾਂ ਨੂੰ ਸ਼ਹੀਦ ਗੰਜ ਕਰਕੇ ਜਾਣਿਆ ਜਾਣ ਲੱਗਾ। ਭਾਈ ਸੁੱਖਾ ਸਿੰਘ ਦੀ ਲੱਤ ਠੀਕ ਹੋਣ ਨੂੰ 4-5 ਮਹੀਨੇ ਲੱਗ ਗਏ। ਉਹਨਾਂ ਮੰਜੇ ਤੋਂ ਉੱਠ ਕੇ ਸਰੋਵਰ ਵਿੱਚ ਇਸ਼ਨਾਨ ਕੀਤਾ, ਦੁਮਾਲਾ ਸਜਾਇਆ ਤੇ ਉੱਚੀ ਉੱਚੀ ਗਾਵਿਆ। ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਦੀਨ ਮਜ਼ਹਬ ਕਾ ਜੁਧ ਜੋ ਕੀਨਾ, ਖੰਡਾ ਫੜਿਆ ਦੋ ਧਾਰਾ ਹੈ। ਸ਼ਈ ਮਈ ਮਾਰ ਸਭ ਦੂਰ ਕੀਨੀ, ਸਲੋਤਰ ਫੜਿਆ ਕਰਾਰਾ ਹੈ।
ਗਗਨ ਮੰਡਰ ਮਹਿ ਬੁੰਗਾ ਹਮਾਰਾ, ਮਹਾਕਾਲ ਰਖਵਾਰਾ ਹੈ। ਸਿਰ ਪਰ ਮੁਕਟ ਮੁਕਟ ਪਰ ਚੱਕਰ, ਆਇਆ ਅਜਬ ਹੁਲਾਰਾ ਹੈ। ਨਾਨਕ ਗੁਰੂ ਗੋਬਿੰਦ ਸਿੰਘ ਜੀ ਤੁਧ ਆਗੇ ਸੀਸ ਹਮਾਰਾ ਹੈ। ਸ਼ਸਤਰ ਬਸਤਰ ਸਜਾਏ, ਕਮਰ ਕੱਸਾ ਕੀਤਾ ਤੇ ਤਿਆਰ ਬਰ ਤਿਆਰ ਹੋ ਗਏ। ਉਹਨਾਂ ਦੀ ਸ੍ਰਿੜਤਾ ਤੇ ਅਡੋਲਤਾ ਦੇਖ ਕੇ ਦੂਜੇ ਸਿੰਘਾਂ ਦੇ ਤੰਬੂਆਂ ਤੋਂ ਵੀ ਆਵਾਜ਼ਾਂ ਆਉਣ ਲੱਗੀਆਂ। ਲਟ ਪਟ ਫਰੇ ਸੱਜ ਰਹੇ, ਗੁਰ ਸ਼ਬਦਨ ਕੀ ਭਈ ਝੰਕਾਰ। ਪ੍ਰਗਟੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਿਨ ਸਭ ਕੁਲ ਲਿਆ ਉਧਾਰ। ਉਸੇ ਲਹਿਰ ਤੇ ਚਾਅ ਨਾਲ ਭਾਈ ਸੁੱਖਾ ਸਿੰਘ ਤੇ ਸਾਥੀ ਸਿੰਘ ਘੋੜਿਆਂ ਤੇ ਸਵਾਰ ਹੋਏ। ਖਲੋਤੇ ਹੋਏ ਵੀ ਧਰਤੀ ਤੇ ਪੌੜ ਮਾਰ ਰਹੇ ਖਾਲਸੇ ਦੇ ਗੁਰ ਭਾਈ ਕਿਸੇ ਵੱਡੀ ਮੁਹਿੰਮ ਲਈ ਤਿਆਰ ਸਨ। ਲਓ ਜੀ, ਅੱਜ ਲਈ ਇੰਨਾ ਇਤਿਹਾਸ ਲੈ ਕੇ ਹਾਜ਼ਰ ਹਾਂ। ਆਪ ਜੀ ਨੂੰ ਇਤਿਹਾਸ ਸੁਣ ਕੇ ਬਹੁਤ ਵਧੀਆ ਲੱਗੂਗਾ। ਅੱਜ ਵਾਲੀ ਇਹ ਜੀ ਕਥਾ ਜੋ ਇਹ ਅੱਜ ਵਾਲਾ ਇਤਿਹਾਸ ਹੈ, ਤੇ ਆਸ ਕਰਦੇ ਹਾਂ ਕਿ ਆਪ ਜੀ ਨੂੰ ਇਤਿਹਾਸ ਚੰਗਾ ਲੱਗੇ ਔਰ ਇਤਿਹਾਸ ਪੜ੍ਹਦਿਆਂ ਸੁਣਦਿਆਂ ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਹੋਈਆਂ ਹੋਣਗੀਆਂ ਨਾ ਬਾਣਾ ਜਾਂ ਸਿੰਘ ਜਾਣ ਕੇ ਮਾਫ ਕਰ ਦੇਣਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਇਤਿਹਾਸ ਪੜ੍ਹਨ ਸੁਣਨ ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।